ਅੱਜ Brampton ਵਿੱਚ ਨੌਜਵਾਨ ਸਪੋਰਟ ਨੈਟਵਰਕ ਵੱਲੋਂ ਇੱਕ ਮੀਟ ਕੀਤੀ ਗਈ, ਜਿਸ ਵਿੱਚ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਪੀਜੀਡਬਲਯੂਪੀ ਦਾ ਜਿਹੜਾ ਮੁੱਦਾ ਆ, ਉਹ ਉੱਥੇ ਹੀ ਖੜਿਆ ਹੈ ਜਿੱਥੇ ਧਰਨਿਆਂ ਦੇ ਟਾਈਮ ਤੇ ਖੜਿਆ ਸੀ, ਤੇ ਇਸ ਗੱਲ ਤੇ ਵੀ ਜ਼ੋਰ ਦਿੱਤਾ ਗਿਆ ਹੈ ਕਿ ਜਿਹੜੇ ਲੋਕ ਇਸ ਸਿਚੁਏਸ਼ਨ ਵਿੱਚ ਫਸੇ ਹੋਏ ਨੇ, ਉਹ ਆਪਣੀ ਆਵਾਜ਼ ਲੈ ਕੇ ਅੱਗੇ ਆਉਣ।
ਜਿੱਦਾਂ ਅਸੀਂ ਪਹਿਲੇ ਵੀ ਪਿਛਲੇ ਸਾਲ ਵੀ ਮੈਂਬਰ ਪਾਰਲੀਮੈਂਟ ਨੂੰ ਮਿਲਦੇ ਸੀਗੇ, ਮੀਟਿੰਗਸ ਕੀਤੀਆਂ ਸੀ, ਸਾਰਿਆਂ ਨੇ ਸਾਨੂੰ ਇਹੀ ਕਿਹਾ ਸੀਗਾ ਕਿ ਹੁਣ ਇਲੈਕਸ਼ਨਸ ਹੈ, ਇਲੈਕਸ਼ਨ ਤੋਂ ਬਾਅਦ ਜ਼ਰੂਰ ਅਸੀਂ ਤੁਹਾਡੀ ਗੱਲ ਸਮਝਦੇ ਹਾਂ, ਇਲੈਕਸ਼ਨ ਤੋਂ ਬਾਅਦ ਗੱਲ ਕਰਾਂਗੇ, ਅਤੇ ਅਸੀਂ ਫਿਰ ਕੰਟੀਨਿਊ ਰੱਖਾਂਗੇ ਉਹਨਾਂ ਨਾਲ ਮੀਟਿੰਗਸ, ਕਿਉਂਕਿ ਇਲੈਕਸ਼ਨਸ ਹੋ ਚੁੱਕੇ ਆ ਅਤੇ ਐਟਲੀਸਟ ਇੱਕ ਕਲੈਰਿਟੀ ਤਾਂ ਹੋਣੀ ਚਾਹੀਦੀ ਹੈ ਨਾ ਕਿ ਕਿਸ ਸਾਈਡ 'ਤੇ ਜਾ ਰਿਹਾ ਸਾਰਾ ਸਿਸਟਮ। ਕੋਈ ਡਰਾਅ ਹੀ ਨਹੀਂ ਆਇਆ। ਜੇ ਤੁਸੀਂ ਇਹ ਕਿਹਾ ਸੀਗਾ ਕਿ ਕੋਟਾ ਹੈਗਾ ਸੀ ਸੀ ਵਾਲੇ ਜਿਹੜੇ ਇਨ ਕੈਨੇਡਾ ਜਿਹੜੇ ਲੋਕੀ ਉਹਨਾਂ ਨੂੰ ਪ੍ਰਾਇਓਰਟੀ ਮਿਲੇਗੀ, ਅਤੇ ਕੋਟਾ ਵੀ ਤੁਸੀਂ ਅਸਾਈਨ ਕੀਤਾ ਸੀ, ਬਟ ਉਹ ਕੋਟੇ ਦਾ ਕੀ ਮਤਲਬ ਹੈ ਜਦ ਕੋਈ ਡਰਾਅ ਹੀ ਨਹੀਂ ਆਉਣਾ।
ਸਾਡੀ ਤੇ ਸਾਰਿਆਂ ਨੂੰ ਇਹੀ ਅਪੀਲ ਆ, ਵੱਧ ਤੋਂ ਵੱਧ ਗਿਣਤੀ 'ਚ ਸਾਰੇ ਪਹੁੰਚਣ, ਕਿਉਂਕਿ ਜੇ ਆਪਾਂ ਕਹੀਏ ਦੁਬਾਰਾ ਫੇਰ ਉਹੀ ਪੱਕਾ ਧਰਨਾ ਲਾ ਲਈਏ ਵ- ਉਹਦੇ ਲਈ, ਸੋ ਉਹ ਬਹੁਤ ਔਖਾ ਆ। ਲਾਸਟ ਈਅਰ ਜੇ ਇਕੱਠੇ ਹੋ ਜਾਂਦੇ ਤੇ ਕੁਛ ਹੋ ਜਾਣਾ ਸੀ, ਹੁਣ ਤੇ ਅੱਗੇ ਅੱਗੇ ਟਫ ਹੀ ਹੋਣਾ ਆ ਸਾਰਾ ਸਿਸਟਮ। ਇਹ ਜੀ ਨਹੀਂ ਆਪਾਂ ਕਹਿ ਸਕਦੇ ਕਿ ਪੀਆਰ ਇਹਨਾਂ ਨੇ ਸੌਖੀ ਕਰ ਦੇਣੀ ਆ।
ਇਸ ਗਰੁੱਪ ਦਾ ਕਹਿਣਾ ਹੈ ਕਿ ਪਿਛਲੇ ਸਾਲ ਪੰਜ ਮਹੀਨੇ ਤੋਂ ਵੱਧ ਲਾਏ ਧਰਨੇ ਤੋਂ ਬਾਅਦ ਹੁਣ ਇੱਕ ਯੂਨਾਈਟਿਡ ਫਰੰਟ ਬਣਾਉਣ ਤੇ ਧਿਆਨ ਦਿੱਤਾ ਜਾ ਰਿਹਾ ਹੈ, ਜਿਸ ਨਾਲ ਓਨਟਾਰੀਓ ਦੇ ਨਾਲ-ਨਾਲ ਬਾਕੀ ਪ੍ਰੋਵਿੰਸਸ ਵਿੱਚ ਵਸਦੇ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਹਨ, ਤਾਂ ਜੋ ਉਹਨਾਂ ਨਾਲ ਰਲ ਕੇ ਇਮੀਗ੍ਰੇਸ਼ਨ ਸੰਬੰਧੀ ਜਾਗਰੂਕਤਾ ਫੈਲਾਈ ਜਾ ਸਕੇ।
ਆਪਾਂ ਇਹ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣਾ ਇੱਕ ਯੂਨਾਈਟਿਡ ਫਰੰਟ ਬਣਾਇਆ ਹੈ, ਜਿਹੜਾ ਕਿ ਨਾ ਸਿਰਫ ਓਨਟਾਰੀਓ ਦੇ ਅਫੈਕਟਡ ਸਟੂਡੈਂਟਸ ਅਤੇ ਪੀ ਜੀ ਡਬਲਿਊ ਪੀ ਹੋਲਡਰ ਲਈ ਹੈ, ਬਾਕੀ ਪ੍ਰੋਵਿੰਸਸ ਦੇ ਵੀ ਨਾਲ ਮਿਲ ਕੇ ਆਪਾਂ ਇੱਕ ਯੂਨਾਈਟਿਡ ਫਰੰਟ ਵੀ ਬਣਾ ਰਹੇ ਹਾਂ। ਉਹਦੇ ਵੀ ਆਪਾਂ ਅੱਜ ਅਨਾਉਂਸਮੈਂਟ ਕਰਾਂਗੇ।
ਸਾਨੂੰ ਐਮਪੀਸ ਨੇ, ਐਮਪੀਪੀਸ ਨੇ ਕਿਹਾ ਸੀਗਾ ਕਿ ਤੁਸੀਂ ਕੋਈ ਐਡਵੋਕੇਸੀ ਟੀਮ ਤਿਆਰ ਕਰ ਲਓ, ਜਿਹੜੀ ਨਾਲ ਤੁਸੀਂ ਸਾਡੇ ਨਾਲ ਮੀਟਿੰਗਸ ਲੈ ਸਕੋ, ਸਾਨੂੰ ਦੱਸ ਸਕੋ ਕਿ ਕਿਹੜੀਆਂ ਡਿਫੀਕਲਟੀਜ਼ ਹੈਗੀਆਂ ਜਾਂ ਜੋ ਵੀ ਗਲਤ ਹੋ ਰਿਹਾ ਇਮੀਗ੍ਰੇਸ਼ਨ ਦੇ ਵਿੱਚ ਅਤੇ ਫੇਅਰ ਰੂਲਸ ਐਂਡ ਰੈਗੂਲੇਸ਼ਨਸ ਤੁਸੀਂ ਕੀ ਚਾਹ ਰਹੇ ਆ, ਵੀ ਤੁਸੀਂ ਇਨ ਪਰਸਨ ਇਨ ਮੀਟਿੰਗਸ ਲੈ ਕੇ ਸਾਡੇ ਨਾਲ ਡਿਸਕਸ ਕਰ ਸਕਦੇ। ਸੋ ਅਸੀਂ ਉਸ ਵੱਲ ਨੂੰ ਹੁਣ ਵੱਧ ਰਹੇ ਹਾਂ। ਅਸੀਂ ਇੱਕ ਐਡਵੋਕੇਸੀ ਗਰੁੱਪ ਤਿਆਰ ਕਰ ਰਹੇ ਕਰ ਰਹੇ ਹਾਂ, ਜਿਹੜੇ ਇਮੀਗ੍ਰੈਂਟਸ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਜਾਂ ਹੋ ਰਹੇ ਨੇ, ਉਹ ਸਾਰਿਆਂ ਨੂੰ ਇਕੱਠੇ ਕਰਕੇ ਵੀ ਆਪਾਂ ਇੱਕ ਪਲੈਟਫਾਰਮ ਤਿਆਰ ਕਰਕੇ ਉਹਨਾਂ ਦੇ ਨਾਲ ਮੀਟਿੰਗਸ ਲੈ ਕੇ ਉਹਨਾਂ ਤੱਕ ਆਪਣੀ ਆਵਾਜ਼ ਪਹੁੰਚਾ ਸਕੀਏ। ਸੋ ਸਾਡਾ ਹੁਣ ਅਗਲਾ ਸਟੈਪ ਇਹੀ ਆ।
ਨੌਜਵਾਨ ਸਪੋਰਟ ਨੈਟਵਰਕ ਦੇ ਮੈਂਬਰਸ ਦਾ ਇਹ ਵੀ ਕਹਿਣਾ ਹੈ ਕਿ ਹਾਲ ਹੀ ਵਿੱਚ ਕੁਝ ਕੰਸਲਟੈਂਟਸ ਗਲਤ ਸਲਾਹਾਂ ਦੇ ਕੇ ਲੋਕਾਂ ਨੂੰ ਪੀਆਰ ਦੇ ਸੁਪਨੇ ਦਿਖਾ ਰਹੇ ਹਨ ਤੇ ਅਜਿਹੀਆਂ ਮੀਟਸ ਰਾਹੀਂ ਉਹ ਪੀਆਰ ਦੇ ਮੌਜੂਦਾ ਰਾਹਾਂ ਬਾਰੇ ਲੋਕਾਂ ਨੂੰ ਸਹੀ ਸਲਾਹ ਦੇਣ ਦੀ ਕੋਸ਼ਿਸ਼ ਵਿੱਚ ਹਨ।
ਰਾਦਰ then ਕਿ ਆਪਾਂ ਉਹਨਾਂ ਤੋਂ ਜਾ ਕੇ ਐਕਸਪਲੋਇਟ ਹੋਈਏ ਅਤੇ ਬਾਅਦ ਵਿੱਚ ਹੱਥ ਪੱਲੇ ਫਿਰ ਕੁਛ ਨਾ ਆਵੇ, ਤਾਂ ਆਪਾਂ ਅੱਜ ਦਾ ਪ੍ਰੋਗਰਾਮ ਇਸੇ ਲਈ ਸੀਗਾ ਕਿ ਅਸੀਂ ਅਵੇਅਰਨੈਸ ਕ੍ਰੀਏਟ ਕਰ ਸਕੀਏ ਕਿ ਕੀ ਕੀ ਚੇਂਜਿਸ ਨੇ, ਕੀ ਕੀ ਰਾਹ ਆਪਣੇ ਤੋਂ ਹੈਗੇ ਨੇ, ਅਤੇ ਨਾਲ ਦੀ ਨਾਲ ਕਿ ਆਪਾਂ ਕੀ ਕੀ ਕਰ ਸਕਦੇ ਹਾਂ, ਇਕਨੋਮਿਕ ਬੈਨੀਫਿਟ ਆਪਾਂ ਗੌਰਮੈਂਟ ਨੂੰ ਕੀ ਦਿਖਾ ਸਕਦੇ ਹਾਂ ਕਿ ਅਸੀਂ ਕਨ- ਕੀ ਹੋਰ ਕੰਟਰੀਬਿਊਟ ਕਰ ਸਕਦੇ ਹਾਂ।
ਪੀਜੀਡਬਲਿਊਪੀ ਐਕਸਪਾਇਰ ਹੋਣ ਦੇ ਇਸ ਮੁੱਦੇ ਲਈ ਆਪਣਾ ਸਮਰਥਨ ਦੇਣ ਲਈ ਹੋਰਨਾਂ ਕਮਿਊਨਿਟੀਜ਼ ਦੇ ਬੁਲਾਰੇ ਵੀ ਇਸ ਮੀਟ ਵਿੱਚ ਮੌਜੂਦ ਸਨ। ਇਸ ਦੇ ਨਾਲ-ਨਾਲ ਓਨਟਾਰੀਓ ਦੀ ਵਰਕਫੋਰਸ ਸੰਬੰਧੀ ਬਦਲਾਅ ਬਾਰੇ ਸੋਲਾਂ ਨਵੇਂ ਰੂਲਸ ਪ੍ਰਪੋਜ਼ ਕੀਤੇ ਗਏ ਹਨ। ਇਸ ਵਿੱਚ ਓਨਟਾਰੀਓ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਵਿੱਚ ਇੱਕ ਬਦਲਾਅ ਵੀ ਦੇਖਣ ਨੂੰ ਮਿਲ ਸਕਦਾ ਹੈ, ਜਿਸ ਬਾਰੇ ਵਧੇਰੀ ਜਾਣਕਾਰੀ ਲੈਣ ਲਈ ਅਸੀਂ ਇਮੀਗ੍ਰੇਸ਼ਨ ਐਕਸਪਰਟ ਰਤਨਦੀਪ ਸਿੰਘ ਤੱਕ ਪਹੁੰਚ ਕੀਤੀ।
ਇਮੇਜਿਨ ਕਰੋ ਕਿ ਸਟੂਡੈਂਟਸ ਕੋਲ ਸਿਰਫ ਤਿੰਨ ਸਾਲ ਦਾ ਵਰਕ ਪਰਮਿਟ ਹੁੰਦਾ, ਉਹ ਇੱਕ ਟੂਵਰਡਸ ਸਰਟਨ ਸਟਰੀਮ ਨੂੰ ਟਾਰਗੇਟ ਕਰਕੇ ਫਾਈਲ ਸਬਮਿਟ ਕਰਦੇ ਆ। After successful submission of file, ਕੱਲ੍ਹ ਨੂੰ ਕਿਸੇ ਨੂੰ ਇਹ news after so many months, ਜਦੋਂ ਵਰਕ ਪਰਮਿਟ ਕਈਆਂ ਦਾ ਆਲਰੇਡੀ ਖਤਮ ਹੋ ਚੁੱਕਿਆ ਹੋਊਗਾ, ਕਈਆਂ ਦਾ ਹੋਣ ਵਾਲਾ ਹੋਊਗਾ, ਕਿ ਇਹ ਨਿਊਜ਼ ਮਿਲੇ ਕਿ ਬਈ ਬਈ you are no more in queue, ਹੈ ਨਾ? ਤੇ ਇਹ ਇੱਕ ਬੜਾ ਹੀ ਡਿਸਹਾਰਟਨਿੰਗ ਹੈਗਾ ਹੀ ਹੈ ਹਰ ਇੱਕ ਵਾਸਤੇ, ਹੈ ਨਾ? ਇਟਸ ਇੱਕ ਇੱਕ ਚੇਂਜਸ ਹੈ ਜੋ ਕਿ ਬੜਾ ਸਕੇਰੀ ਚੇਂਜ ਹੋਣ ਵਾਲਾ।
ਇਸ ਬਦਲਾਅ ਰਾਹੀਂ ਜੇਕਰ ਕਿਸੇ ਕੈਂਡੀਡੇਟ ਦੀ ਫਾਈਲ ਪੀਆਰ ਇਨਵੀਟੇਸ਼ਨ ਤੋਂ ਬਾਅਦ ਪ੍ਰੋਸੈਸ ਕੀਤੀ ਜਾ ਰਹੀ ਹੈ, ਪਰ ਮੌਜੂਦਾ ਲੇਬਰ ਮਾਰਕੀਟ ਦੀ ਜ਼ਰੂਰਤਾਂ ਨਾਲ ਮੇਲ ਨਹੀਂ ਖਾਂਦੀ, ਤਾਂ ਫਾਈਲ ਰਿਟਰਨ ਵੀ ਕੀਤੀ ਜਾ ਸਕਦੀ ਹੈ।
Five years I'm into this uh, uh, profession. ਮੈਂ ਆਪਣੇ five years, this is the first time I've seen ਕਿ ਬਈ ਜਦ ਤੁਹਾਨੂੰ ਇੱਕ ਸਕਸੈਸਫੁਲੀ ਐਪਲੀਕੇਸ਼ਨ ਤੁਸੀਂ ਆਪ ਹੀ ਇਨਵਾਈਟ ਕੀਤਾ, they submitted their application, now they you are saying you are no more needed.
ਜਿਹੜੀਆਂ ਇਨ ਪ੍ਰੋਸੈਸ ਫਾਈਲਸ ਵੀ ਨੇ, ਅਸੀਂ ਉਹਨਾਂ ਨੂੰ ਵੀ ਸੱਦਾ ਦਿੰਦੇ ਹਾਂ ਵੀ ਤੁਸੀਂ ਵੀ ਅਗਲੇ ਹੁਣ ਵਿਕਟਿਮ ਹੋਵੋਗੇ, ਤੁਸੀਂ ਹੁਣ ਤੁਹਾਡੇ 'ਤੇ ਵੀ ਹੁਣ ਉਹ ਚੀਜ਼ ਚੱਲੂਗੀ। ਅਤੇ ਜਿਹੜੀ ਪੀ ਐਨ ਪੀਸ ਦੇ ਵਿੱਚ ਓਂਟਾਰੀਓ ਪੀ ਐਨ ਪੀ ਆ, ਉਹਨੇ ਹੁਣ ਬਿਲਕੁਲ ਹੀ ਮਤਲਬ ਕਿ ਕੀ ਜੋਬ ਡਿਊਟੀਜ਼ ਹੈ, ਸੱਚ ਜੋਬ ਮਾਰਕੀਟ ਕੀ ਹੈਗੀ, ਕੀ ਨਹੀਂ ਹੈਗੀ ਆ, ਉਹ ਤੁਸੀਂ ਬਿਲਕੁਲ ਵੀ ਐਕਸਪੈਕਟ ਨਹੀਂ ਕਰ ਸਕਦੇ ਅਗਲੇ ਟਾਈਮ 'ਚ ਕੀ ਹੋਊਗਾ।
Sukhpreet Kaur, Omni News, Brampton.